ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਇੱਕ ਵਿਚਾਰ ਕਰਾਂਗੇ ਅੱਜ ਸੁਪਨਿਆਂ ਬਾਰੇ। ਕਈ ਲੋਕਾਂ ਦਾ ਵਿਚਾਰ ਹੈ ਵੀ ਜਿਹੜੇ ਸੁਪਨੇ ਨੇ, ਸੁਪਨੇ ਸੁਪਨੇ ਇੱਕ ਤਾਂ ਖਿਆਲ ਹੁੰਦੇ ਨੇ ਵੀ ਮੇਰਾ ਸੁਪਨਾ ਸੀ, ਉਹ ਖਿਆਲ ਹੁੰਦੇ ਨੇ। ਤੇ ਇੱਕ ਸੁਪਨੇ ਨੇ ਜਿਹੜੇ ਸਾਨੂੰ ਪ੍ਰਤੱਖੀ ਸੰਸਾਰ ਹੁੰਦਾ ਉਹ ਅਗਲਾ। ਕਈ ਲੋਕ ਕਹਿੰਦੇ ਨੇ ਵੀ ਜਿਵੇਂ ਦਾ ਕੋਈ ਬੰਦਾ ਦਿਨੇ ਕੰਮ ਕਰਦਾ ਹੈ, ਉਸ ਤਰ੍ਹਾਂ ਦੇ ਸੁਪਨੇ ਆਉਂਦੇ ਨੇ। ਕੁਛ ਹੱਦ ਤੱਕ ਸੱਚ ਵੀ ਹੈ, ਸੱਚ ਹੈ, ਪਰ ਇਹ ਸੰਸਾਰ ਦੀ ਗੱਲ ਹੈ। ਜੇ ਹਜੇ ਕੋਈ ਕੰਮ ਕਰਦਾ ਉਸ ਤਰ੍ਹਾਂ ਸੁਪਨੇ ਆਉਣੇ, ਇਹ ਸੰਸਾਰ ਦੀ ਗੱਲ ਹੈ। ਗੁਰਬਾਣੀ ਵਿੱਚ ਕਾਫੀ ਇਸ ਤਰ੍ਹਾਂ ਦੀਆਂ ਗੱਲਾਂ, ਵਚਨ ਨੇ ਜਿਹੜੇ ਸੰਸਾਰ ਤੌਰ ਤੇ ਕੀਤੇ ਗਏ ਨੇ। ਜੇ ਮਹਾਰਾਜ ਕਹਿੰਦੇ ਨੇ ਵੀ ਮਾਤ ਪਿਤਾ ਬਿਨ ਬਾਲ ਨਾ ਹੋਈ, ਗੁਰੂ ਸਾਹਿਬ ਕਹਿੰਦੇ ਮਾਤਾ ਪਿਤਾ ਤੋਂ ਬਿਨਾਂ ਬਾਲ ਬੱਚੇ ਨਹੀਂ ਜਨਮ ਲੈ ਸਕਦੇ। ਪਰ ਜਦੋਂ ਪਹਿਲੀ ਵਾਰੀ ਮਨੁੱਖ ਬਣਿਆ, ਉਹਦਾ ਮਾਂ ਪਿਓ ਕੌਣ ਸੀ? ਪਹਿਲੀ ਵਾਰ ਤਾਂ ਕੋਈ ਬਣਿਆ ਹੀ ਹੈ ਨਾ। ਸੋਚਣ ਵਾਲੀ ਗੱਲ ਹੈ ਸੰਗਤ ਜੀ ਇਹ। ਗੁਰੂ ਸਾਹਿਬ ਕਹਿੰਦੇ ਮਾਤ ਪਿਤਾ ਬਿਨਾਂ ਬਾਲ ਨਾ ਹੋਈ, ਪਰ ਜਿਹੜੇ ਸਭ ਤੋਂ ਪਹਿਲੀ ਵਾਰੀ ਬਣਿਆ, ਕੋਈ ਬੀਬੀ ਨੇ ਪੈਦਾ ਹੋਈ ਜਾਂ ਕੋਈ ਭਾਈ ਨੇ ਕਹਿ ਲਓ, ਜਾਂ ਕੋਈ ਪੁਰਸ਼ ਨੇ ਜਨਮ ਲਿੱਤਾ ਜਾਂ ਕਿਸੇ ਔਰਤ ਨੇ ਜਨਮ ਲਿੱਤਾ, ਉਹ ਕਿਵੇਂ ਹੋਏ? ਸਭ ਤੋਂ ਪਹਿਲਾਂ ਜਿਹੜਾ ਬਣੂਗਾ ਉਹ ਕਿਵੇਂ ਬਣੂਗਾ? ਇਹ ਗੱਲ ਸੰਸਾਰ ਦੀ ਹੈ ਵੀ ਮਾਤ ਬਿਨਾਂ ਮਾਤ ਪਿਤਾ ਬਿਨਾਂ ਬਾਲ ਨਾ ਹੋਈ। ਜਦੋਂ ਪਰਮੇਸ਼ਰ ਆਪਦੀ ਤੇ ਆਉਂਦਾ ਕੁਛ ਸੰਸਾਰ ਨੂੰ ਦੇਣ ਵਾਸਤੇ, ਉੱਥੇ ਫਿਰ ਸੰਸਾਰਕ ਮਾਇਨਾ ਨਹੀਂ ਕੋਈ ਹੁੰਦਾ। ਪਰ ਭਾਵੇਂ ਬਿਨ ਸਾਸ ਤੇ ਰੱਖੇ। ਹੁਣ ਆਪਾਂ ਕਹਿੰਦੇ ਵੀ ਸਾਹਾਂ ਤੋਂ ਬਿਨਾਂ ਦੇਹੀ ਸੁੰਨੀ, ਸਾਹਾਂ ਤੋਂ ਬਿਨਾਂ ਜਿਹੜੀ ਰੂਹ ਹੈ ਉਹ ਮੁਰਦਾ ਹੈ। ਹੂੰ ਸਾਸ ਬਿਨਾਂ ਜੋ ਮਿਰਤਕ ਕੀ ਲੋਥਾ। ਸੋ ਪਰ ਗੁਰੂ ਸਾਹਿਬ ਕਿਤੇ ਕਹਿੰਦੇ ਨੇ ਪ੍ਰਭ ਬਿਨ ਸਾਥ ਤੇ ਰੱਖੇ, ਪ੍ਰਭ ਆਵੈ ਹਰ ਗੁਣ ਭਾਖੈ। ਜਿਵੇਂ ਅੱਗੇ ਕਹਿੰਦੇ ਮਾਸਟਰ ਪਾਤਸ਼ਾਹ ਵੀ ਪ੍ਰਭ ਭਾਵੈ ਤਾਂ ਪਾਥਰ ਤਰਾਵੈ, ਪੱਥਰ ਕਿਤੇ ਤਰਦੇ ਨੇ। ਪਰ ਜਦੋਂ ਮਹਾਰਾਜ ਨੇ ਆਪਦੇ ਕੌਤਕ ਰਚਨੇ ਹੋਣ ਤਾਂ ਸਭ ਕੁਝ ਹੋ ਸਕਦਾ। ਮਰਜ਼ੀ ਦਾ ਮਾਲਕ ਹੈ ਨਾ, ਆਜ਼ਾਦ ਹੈ ਵਾਹਿਗੁਰੂ, ਕਾਲ ਰਹਿਤ ਹੈ, ਅਕਾਲ ਹੈ, ਨਿਰਭਉ ਹੈ, ਨਿਰਵੈਰ ਹੈ, ਕੋਈ ਡਰ ਨਹੀਂ ਕਿਸੇ ਨੂੰ, ਜਿਵੇਂ ਮਰਜ਼ੀ ਕਰੇ, ਆਜ਼ਾਦ ਹੈ। ਸੋ ਆਪਾਂ ਗੱਲ ਕਰਦੇ ਹਾਂ ਸੁਪਨੇ ਦੀ। ਜਿੱਥੇ ਸੰਸਾਰੀ ਸੁਪਨਾ ਤੇ ਸੰਸਾਰੀ ਵੀ ਸਹੀ ਨੇ। ਪਰ ਇੱਕ ਗੱਲ ਹੋਰ ਮੈਂ ਤੁਹਾਨੂੰ ਬੇਨਤੀ ਕਰਨ ਦਾ ਆਪਣੇ ਵਿਚਾਰ ਹੈ ਇਹ ਵੀ ਨਿਰੇ ਪੁਰੇ ਜਿਹੜੇ ਹੁੰਦੇ ਨੇ ਸੁਪਨੇ, ਉਹ ਖਿਆਲਾਂ ਅਨੁਸਾਰ ਵੀ ਨਹੀਂ ਹੈਗੇ। ਮੈਂ ਉਦਾਹਰਨ ਦੇ ਦਿੰਦਾ ਤੁਹਾਨੂੰ। ਦੁਨੀਆ ਦੇ ਉੱਤੇ ਜਿਨ੍ਹਾਂ ਦੇ ਘਰਾਂ ਵਿੱਚ ਨੌਜਵਾਨ ਪੁੱਤਰਾਂ ਦੀਆਂ ਜਾਂ ਧੀਆਂ ਦੀਆਂ ਜਾਂ ਭਰਾਵਾਂ ਦੀਆਂ ਮੌਤਾਂ ਹੋ ਜਾਂਦੀਆਂ ਨੇ, ਖਾਸ ਕਰਕੇ ਮਾਂ ਦੀ ਗੱਲ ਤੁਹਾਨੂੰ ਮੈਂ ਦੱਸਦਾ। ਮਾਂ ਪਤਾ ਕੀ ਕਹਿੰਦਾ ਹੈ? ਕਹਿੰਦੀ ਹੈ ਕਿ ਹੇ ਪੁੱਤਰ, ਅੱਜ ਤੈਨੂੰ ਸੰਸਾਰ ਤੇ ਗਏ ਨੂੰ ਤਿੰਨ ਸਾਲ ਹੋ ਗਏ, ਪਰ ਤੂੰ ਮੈਨੂੰ ਕਦੇ ਸੁਪਨੇ ਵਿੱਚ ਵੀ ਨਹੀਂ ਦੇਖਿਆ। ਅੱਜ ਤੈਨੂੰ ਸੰਸਾਰ ਦੇ ਉੱਤੇ ਗਿਆਂ ਨੂੰ, ਤੈਨੂੰ ਮੁੱਕੇ ਨੂੰ ਪੰਜ ਸਾਲ ਹੋ ਗਏ, ਪਰ ਤੂੰ ਕਦੇ ਮੈਨੂੰ ਸੁਪਨੇ ਵਿੱਚ ਤਾਂ ਆ ਜਾ। ਤੇਰੀ ਫੋਟੋ ਦੇਖ ਦੇਖ ਕੇ ਟਾਈਮ ਪਾਸ ਕਰਦੀ ਹਾਂ ਮੈਂ, ਤੇਰੀ ਫੋਟੋ ਨਾਲ ਗੱਲਾਂ ਕਰਦੀ ਹਾਂ, ਤੇਰੀ ਵੀਡੀਓ ਦੇਖਦੀ ਹਾਂ। ਮਾਂ ਦਾ ਹਿਰਦਾ ਕਹਿੰਦਾ ਮੈਂ ਵੀ ਮੇ ਵੀ ਮੇਰੇ ਪੁੱਤ ਦੀਆਂ ਕੋਈ ਗੱਲਾਂ ਕਰੇ। ਜਿਹਦੇ ਕੋਲੇ ਵੀ ਜਾਂਦੀ ਹੈ ਉਹ ਰੋ ਪੈਂਦੀ ਹੈ, ਆਪਦੇ ਪੁੱਤ ਦੀ ਗੱਲ ਚਲਾਉਂਦੀ ਹੈ। ਸੰਸਾਰ ਪਤਾ ਕੀ ਕਹਿੰਦੀ ਹੈ? ਇਹਦਾ ਨਹੀਂ ਪਿੱਟ ਸਿਆਪਾ ਨਿਬੜਦਾ, ਇਹ ਇਹ ਤੋਂ ਖਹਿੜਾ ਛਡਾਓ, ਇਹ ਤੋਂ ਦੂਰ ਚਲੇ ਜਾਓ। ਸੰਸਾਰ ਭੱਜਦਾ। ਪਰ ਮਾਂ ਕੀ ਕਹਿੰਦੀ ਹੈ? ਜਦੋਂ ਮੈਂ ਕਿਸੇ ਕੋਲੇ ਜਾਵਾਂ, ਮਾਂ ਕਹਿੰਦੀ ਹੈ ਮੇਰੇ ਮਰੇ ਪੁੱਤ ਦੀਆਂ ਮੈਂ ਗੱਲਾਂ ਕਰਾਂ, ਕਿਉਂਕਿ ਉਹਦੀ ਯਾਦ ਵਿੱਚ ਉਹਦਾ ਪੁੱਤ ਵਸਿਆ ਹੁੰਦਾ ਹੈ। ਯਾਦ ਵਿੱਚ, ਪੁੱਤਰ ਦੀ ਯਾਦ ਵਿੱਚ ਪੁੱਤਰ ਦਾ ਪੁੱਤਰ ਦਾ ਵਾਸਾ ਸਮਝਦੀ ਆ ਉਹ, ਉਹਨੂੰ ਸਕੂਨ ਆਉਂਦਾ ਉਹਦੀ ਗੱਲਾਂ ਕਰਕੇ, ਨੇੜੇ ਨੇੜੇ ਮਹਿਸੂਸ ਕਰਦੀ ਹੈ। ਕਈ ਮਾਵਾਂ ਦੇ ਪੁੱਤਰ ਮਰ ਚੁੱਕੇ ਨੇ, ਪਰ ਪੰਜ ਪੰਜ ਸਾਲ ਹੋ ਗਏ, ਸੱਤ ਸੱਤ ਸਾਲ ਹੋ ਗਏ, ਸੁਪਨੇ ਵਿੱਚ ਵੀ ਨਹੀਂ ਕਦੇ ਆਇਆ, ਨਾ ਦੇਖਿਆ। ਕੀ ਉਹਦਾ ਖਿਆਲ ਨਹੀਂ ਹੁੰਦਾ? ਦਿਨ ਰਾਤ ਸੋਚਦੀ ਆ ਉਹ ਵੀ ਮੇਰਾ ਪੁੱਤਰ, ਮੇਰਾ ਪੁੱਤ, ਮੇਰਾ ਪੁੱਤ ਨਹੀਂ ਆਉਂਦਾ। ਕਾਫੀ ਗੱਲਾਂ ਇਸ ਤਰ੍ਹਾਂ ਨੇ ਜਿਹੜੇ ਸਮਝ ਤੋਂ ਬਾਹਰ ਨੇ ਸੰਗਤ ਜੀ, ਰਹੱਸ ਬਣ ਚੁੱਕੀਆਂ ਨੇ। ਸੋ ਆਪਾਂ ਮਹਾਰਾਜ ਤੋਂ ਪੁੱਛੀਏ, ਗੁਰੂ ਸਾਹਿਬ ਕਹਿੰਦੇ ਆਪਾਂ ਕਈ ਸੁਪਨੇ ਸੱਚ ਹੁੰਦੇ ਨੇ, ਪਰਮੇਸ਼ਰ ਦੇ ਪਿਆਰੇ ਸੁਪਨੇ 'ਚ ਆਉਂਦੇ ਨੇ, ਗੁਰੂ ਅਕਾਲ ਪੁਰਖ ਵਾਹਿਗੁਰੂ ਸੁਪਨੇ 'ਚ ਆਉਂਦਾ। ਗੁਰੂ ਸਾਹਿਬ ਕਹਿੰਦੇ ਸੁਪਨੇ ਆਇਆ ਪੀ ਗਿਆ, ਮੈਂ ਜਲ ਭਰਿਆ ਰੋਏ, ਆਏ ਨਾ ਸਕਾਂ ਤੁਝ ਕੰਨ ਪਿਆਰੇ, ਭੇਜ ਨਾ ਸਕਾਂ ਕੋਏ। ਕੰਨ ਆਏ ਨਾ ਸਕਾਂ ਤੁਝ ਕੰਨ, ਇਹ ਸਾਡੇ ਏਰੀਏ ਦੀ ਇਲਾਕੇ ਦੀ ਬੋਲੀ। ਆਪਾਂ ਅਸੀਂ ਇੱਥੇ ਕਹਿੰਦੇ ਆ ਵੀ ਮੇਰੇ ਕੰਨੀ ਆ ਜਾ, ਮੈਂ ਤੇਰੇ ਕੰਨੀ ਆਵਾਂ। ਆਏ ਨਾ ਸਕਾਂ ਤੁਝ ਕੰਨ ਪਿਆਰੇ, ਵੀ ਤੇਰੇ ਕੰਨੀ ਅਕਾਲ ਪੁਰਖ ਵਾਹਿਗੁਰੂ ਮੈਂ ਤੇਰੇ ਕੰਨੀ ਆ ਨਾ ਸਕ ਆ ਨਹੀਂ ਸਕਦਾ, ਨਾ ਕਿਸੇ ਨੂੰ ਭੇਜ ਸਕਦਾ। ਹੇ ਵਾਹਿਗੁਰੂ ਅਕਾਲ ਪੁਰਖ ਗੁਰੂ ਜੀ, ਤੁਸੀਂ ਮੇਰੇ ਸੁਪਨੇ ਵਿੱਚ ਆਏ ਸੀ ਰਾਤ। ਆਏ ਨਾ ਸਕਾਂ ਤੁਝ ਕੰਨ ਪਿਆਰੇ, ਭੇਜ ਨਾ ਸਕਾਂ ਕੋਈ। ਸੁਪਨੇ ਆਇਆ ਪੀ ਗਿਆ, ਤੂੰ ਸੁਪਨੇ ਵਿੱਚ ਆਇਆ ਤੇ ਚਲੇ ਗਏ, ਮੈਂ ਬਾਅਦ ਵਿੱਚ ਬਹੁਤ ਰੋਇਆ, ਮੇਰਾ ਗੁਰੂ ਆਇਆ ਸੀ। ਅੰਦਰ ਛੇੜ, ਜਦੋਂ ਗੁਰੂ ਦਾ ਸੁਪਨਾ ਆਊਗਾ ਨਾ ਤੁਹਾਨੂੰ ਕਿਸੇ ਰੂਪ ਵਿੱਚ, ਤੁਹਾਡਾ ਹਿਰਦੇ ਨੂੰ ਛੇੜ ਜੂਗਾ, ਤੁਸੀਂ ਬੈਰਾਗ ਵਿੱਚ ਆ ਜਾਓਗੇ। ਸਭ ਬੈਰਾਗ ਵਿੱਚ। ਸੋ ਜਦੋਂ ਵੀ ਕੋਈ ਬਾਣੀ ਪੜ੍ਹਦੇ ਸੰਗਤ ਜੀ, ਬਾਣੀ ਪੜ੍ਹਦੇ ਪੜ੍ਹਦੇ ਉਹਦੇ ਉਹਦੇ ਸੁਪਨੇ ਬਦਲ ਜਾਂਦੇ ਨੇ। ਜਿਹੜੇ ਸੁਪਨੇ ਕਦੇ ਵੀ ਨਹੀਂ ਆਏ ਹੋਏ, ਅਜੀਬ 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 ਸੁਪਨੇ, ਪਤਾ ਨਹੀਂ ਕੀ ਸੱਚੇ ਪਾਤਸ਼ਾਹ ਮਹਾਰਾਜ ਖੰਡਾਂ ਬ੍ਰਹਿਮੰਡਾਂ ਬ੍ਰਹਿਮੰਡਾਂ ਦੀ ਸ਼ਕਤੀ ਦਿਖਾ ਦੇਣ, ਕਦੇ ਕਿਸੇ ਰੂਪ ਵਿੱਚ, ਕਦੇ ਗੁਰਸਿੱਖ ਦੇ ਰੂਪ ਵਿੱਚ, ਕਦੇ ਸਿੰਘਾਂ ਸ਼ਹੀਦਾਂ ਦੇ ਕਿਸੇ ਪੁਰਾਤਨ ਸਿੰਘਾਂ ਸ਼ਹੀਦਾਂ ਦੇ ਰੂਪ ਵਿੱਚ, ਕਦੇ ਕਿਸੇ ਸਿੰਘ ਸ਼ਹੀਦ ਦੀ ਤਸਵੀਰ ਆ ਜਾਂਦੀ ਹੈ, ਕਦੇ ਕੋਈ ਐ ਨਹੀਂ ਪਤਾ ਕੋਈ ਘੋੜੇ ਤੇ ਸਿੰਘ ਚੜ੍ਹਿਆ ਹੋਇਆ ਦਿਖਾਈ ਦੇਵੇ, ਦਰਸ਼ਨ ਦੇਵੇ। ਸੋ ਸੁਪਨੇ ਸੰਗਤ ਜੀ ਤੁਸੀਂ ਅਜਮਾ ਕੇ ਦੇਖ ਲਓ, ਜਦੋਂ ਤੁਸੀਂ ਨਾ ਬਾਣੀ ਪੜ੍ਹੋਗੇ ਤੁਹਾਨੂੰ ਸੁਪਨਿਆਂ ਦੇ ਵਿੱਚ ਜਦੋਂ ਇਸ ਤਰ੍ਹਾਂ ਧਾਰਮਿਕ ਸੁਪਨੇ ਆਉਣਗੇ, ਗੁਰੂ ਘਰਾਂ ਦੇ ਸੁਪਨੇ ਆਉਣਗੇ ਜਾਂ ਸੰਗਤ ਦੇ ਸੁਪਨੇ ਆਉਣਗੇ, ਉਹ ਤੁਸੀਂ ਸਮਝੋ ਕਿ ਗੁਰੂ ਅਕਾਲ ਪੁਰਖ ਮਹਾਰਾਜ ਤੁਹਾਡੇ ਤੇ ਮਿਹਰਬਾਨ ਹੈ, ਤੁਹਾਡੀ ਸਿਮਰਨ ਕੀਤਾ ਤੁਹਾਡਾ ਮਨਜ਼ੂਰ ਹੋ ਰਿਹਾ ਹੈ। ਸੁਪਨੇ ਵਿੱਚ ਵੀ ਗੁਰੂ ਸੱਚੇ ਪਾਤਸ਼ਾਹ ਸੁਪਨ ਦਰਸ਼ਨ ਦਿੰਦੇ ਨੇ। ਇਸ ਕਰਕੇ ਬਾਣੀ ਪੜ੍ਹਨ ਵਾਲੇ ਸੁਚੇਤ ਹੋ ਜਾਓ ਵੀ ਜੇ ਅਸੀਂ ਤੁਹਾਨੂੰ ਸੁਪਨੇ ਆਉਂਦੇ ਨੇ ਤਾਂ ਤੁਹਾਡਾ ਜਿਹੜਾ ਸਿਮਰਨ ਕੀਤਾ, ਜਪਜੀ ਸਾਹਿਬ ਕੀਤਾ, ਰਾਤ ਦਾ ਦਿਨ ਦਾ ਸਿਮਰਨ, ਉਹ ਤੁਹਾਡਾ ਮਨਜ਼ੂਰ ਹੋ ਰਿਹਾ। ਸੰਗਤ ਜੀ ਤੁਹਾਨੂੰ ਸੰਕੇਤ ਦਿੰਦਾ ਮਹਾਰਾਜ ਵੀ ਮੈਂ ਤੇਰੇ ਅੰਗ ਸੰਗ ਹਾਂ, ਸੇਵਕ ਕੋ ਨਿਕਟੀ ਹੋਏ ਦਿਖਾਵੈ। ਇਸ ਕਰਕੇ ਤੁਸੀਂ ਸੁਪਨਿਆਂ ਦੇ ਉੱਤੇ ਵਿਸ਼ਵਾਸ ਕਰੋ। ਸਿਮਰਨ ਕਰਨ ਵਾਲੇ ਗੁਰੂ ਸੰਗਤ ਚ ਪਾਤਸ਼ਾਹ ਤੁਹਾਨੂੰ ਅੰਗ ਸੰਗ ਹੋਣ ਦਾ ਤੁਹਾਨੂੰ ਸੰਕੇਤ ਦਿੰਦੇ ਨੇ। ਸੁਪਨਿਆਂ ਤੇ ਵਿਸ਼ਵਾਸ ਕਰਕੇ ਹੋਰ ਬਾਣੀ ਪੜ੍ਹੋ, ਹੋਰ ਬਾਣੀ ਪੜ੍ਹੋ, ਮਹਾਰਾਜ ਪਾਤਸ਼ਾਹ ਥੋੜ੍ਹਾ ਜਿਹਾ ਹੋਰ ਨੇੜੇ ਹੋ ਕੇ ਦਿਖਾਓ ਮੈਨੂੰ। ਫਿਰ ਇਸ ਤਰ੍ਹਾਂ ਸੱਚੇ ਪਾਤਸ਼ਾਹ ਮਹਾਰਾਜ ਪਹਿਲਾਂ ਸੁਪਨੇ ਚ ਆਉਂਦੇ ਨੇ, ਫਿਰ ਪ੍ਰਤੱਖ ਆਉਣ ਲੱਗ ਜਾਂਦੇ ਨੇ, ਫਿਰ ਉਸ ਤਰ੍ਹਾਂ ਗੱਲਾਂ ਤੇ ਇਹ ਗੱਲਾਂ ਕਾਫੀ ਤੁਹਾਨੂੰ ਆਪਣੇ ਆਪ ਹੀ ਪਤਾ ਲੱਗੇਗਾ। ਸੋ ਸੁਪਨੇ ਦੇ ਵਿੱਚ ਸੁਪਨੇ ਲੈਣ ਵਾਸਤੇ ਵੀ ਬਾਣੀ ਪੜ੍ਹੋ, ਸੱਚੇ ਪਾਤਸ਼ਾਹ ਸੁਪਨੇ ਦੇ ਦਰਸ਼ਨ ਦਿਓ ਮਹਾਰਾਜ ਸੱਚੇ ਪਾਤਸ਼ਾਹ ਸੁਪਨ ਦਰਸ਼ਨ। ਤੇ ਇਸ ਤਰ੍ਹਾਂ ਕਰਕੇ ਬਾਣੀ ਦੇ ਉੱਤੇ ਪੂਰੀ ਮਿਹਨਤ ਕਰਕੇ ਦਰਸ਼ਨ ਕਰਿਆ ਕਰੋ, ਸੱਚੇ ਪਾਤਸ਼ਾਹ ਮੰਗਿਆ ਕਰੋ ਦਰਸ਼ਨ, ਸੱਚੇ ਪਾਤਸ਼ਾਹ ਮਹਾਰਾਜ ਸਾਨੂੰ ਨੇੜੇ ਹੋ ਕੇ ਦਿਖਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।